ਆਹਾ, ਬੱਚਾ ਮੇਰੀ ਗੋਦ ਦੇ ਵਿੱਚ। ਮੈਨੂੰ ਇੱਕ ਬੜੀ ਸੋਹਣੀ, ਬੀਬੀ ਜੀ ਜ਼ਰਾ ਥੋੜੀ ਇੱਧਰ ਸਾਈਡ ਤੇ ਹੋਇਓ, ਥੋੜਾ ਜਿਹਾ ਇੱਧਰ ਹੋਇਓ ਸਾਈਡ ਤੇ ਤੁਸੀਂ। ਮੈਨੂੰ ਇੱਕ ਬੜੀ ਸੋਹਣੀ ਗੱਲ ਯਾਦ ਆਈ ਹੈ।
ਮਾਤਾ ਜੀ।
ਥੋੜਾ ਜਿਹਾ ਘੱਟ ਕਰੋ ਪੈਡ ਦਾ ਆਵਾਜ਼। ਕਰਬਲਾ ਦੇ ਵਿੱਚ ਆਪਣੇ ਧਰਮ ਦੀ ਖਾਤਰ ਸ਼ੇਰ ਖੁਦਾ ਮੌਲਾ ਅਲੀ ਸਰਕਾਰ, ਉਹਨਾਂ ਦੇ ਪੁੱਤਰ ਇਮਾਮ ਹੁਸੈਨ, ਜਦੋਂ ਜੰਗ ਹੁੰਦੀ ਸੀ ਉਹਨਾਂ ਦੀ, ਜੰਗਾਂ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਤੇ ਕੁਰਬਾਨੀ ਪਤਾ ਕਿਸ ਦੀ ਦਿੱਤੀ? ਮੌਲਾ ਅਲੀ ਸਰਕਾਰ ਦੇ ਦੋਹਤੇ ਦੀ ਕੁਰਬਾਨੀ ਹੋਈ, ਨੇਜ਼ੇ ਤੇ ਉਹਨਾਂ ਦੇ ਸਿਰ ਨੂੰ ਚੜਾਇਆ ਗਿਆ। ਪਤਾ ਕਿੰਨੇ ਚਿਰ ਦੇ ਸੀ? ਛੇ ਮਹੀਨਿਆਂ ਦੇ। ਉਹਨਾਂ ਨੇ ਆਪਣੇ ਧਰਮ ਦੀ ਖਾਤਰ ਕੁਰਬਾਨੀਆਂ ਦਿੱਤੀਆਂ, ਏਡੀਆਂ ਏਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਤਾਂ ਹੀ ਅੱਜ ਫਕੀਰੀਆਂ ਚੱਲ ਰਹੀਆਂ, ਤਾਂ ਦਰਬਾਰ ਇੰਨੇ ਬਣੇ ਨੇ ਜਿਹੜੀਆਂ ਫਕੀਰੀਆਂ ਤੇ ਜਿਹੜੇ ਫਕੀਰ ਗੱਦੀਆਂ ਤੇ ਬੈਠੇ ਨੇ ਅੱਜ। ਵਾਹ, ਐਦਾਂ ਹੀ ਜੰਗਾਂ ਹੋਈਆਂ ਜੀ, ਐਦਾਂ ਹੀ। ਤੇ ਕੁਰਬਾਨੀਆਂ ਦੇ ਨਾਲ ਹੀ ਜੰਗਾਂ ਜਿੱਤੀਆਂ ਜਾਂਦੀਆਂ ਨੇ ਤੇ ਕੁਰਬਾਨੀਆਂ ਦੁੱਧ ਪੀਂਦੇ ਬੱਚਿਆਂ ਦੀਆਂ ਵੀ ਹੋਈਆਂ ਨੇ। ਤੇ ਤਾੜੀ ਲਗਾਓ ਜ਼ਰਾ ਸ਼ੇਰ ਖੁਦਾ ਮੌਲਾ ਅਲੀ ਸਰਕਾਰ ਦੇ ਨਾਮ ਦੀ, ਪਲੀਜ਼।